ਆਪਾਂ ਖੜੇ ਜੀ ਆਪਣੇ ਪਿੰਡ ਬਿਲਾਸਪੁਰ, ਜੋ ਹਰੇਕ ਮਹੀਨੇ ਦੀ ਚਾਰ ਤਰੀਕ ਨੂੰ ਬੱਕਰੀ ਮੇਲਾ ਕਰਵਾਇਆ ਜਾਂਦਾ ਇੱਥੇ। ਤੇ ਬਾਕੀ ਆਪਾਂ ਕਰਦੇ ਹਾਂ ਇੱਥੋਂ ਦੇ ਜੋ ਮੇਨ ਜ਼ਿੰਮੇਵਾਰ ਬੰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿਵੇਂ ਅੱਜ ਦਾ ਮਾਹੌਲ, ਕਿੰਨਾ ਕੁ ਅ, ਜਾਨਵਰ ਆਏ ਆ। ਸੱਤੇ, ਕਿਵੇਂ ਆ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਤੇ ਜਿਹੜਾ ਤੁਸੀਂ ਇਹ ਮੇਲਾ ਕਰਾਉਣੇ ਆ, ਹਰੇਕ ਮਹੀਨੇ ਦੀ ਚਾਰ ਤਰੀਕ ਨੂੰ ਕਰਾਉਣੇ ਆ, ਪੱਕਾ ਤੁਹਾਡਾ ਰੱਖਿਆ ਵਾ ਇਹ?
ਹਾਂ ਵੀਰੇ, ਹਾਂ ਹਾਂ, ਚਾਰ ਤਰੀਕ ਨੂੰ ਪੱਕਾ।
ਤੇ ਵਿੱਚ ਦੀ ਨਾਗਾ ਨੂਗਾ ਤਾਂ ਨਹੀਂ ਪਿਆ, ਕਿਵੇਂ ਪਿਆ?
ਨਹੀਂ ਵੀਰੇ, ਨਹੀਂ।
ਤੇ ਐ ਕਰੀ ਜਿਵੇਂ ਅੱਜ ਦੇਖਿਆ ਇਕੱਠ ਘੱਟ ਆ, ਕਿਵੇਂ ਠੰਡ ਦਾ ਕਰਕੇ ਕਿਵੇਂ?
ਇਹ ਫਿਰ ਹੁਣ ਵੀਰੇ ਮੌਸਮ ਦਾ ਕਰਕੇ ਫਰਕ ਪੈਂਦਾ ਹੈ।
ਅੱਛਾ, ਠੀਕ ਆ। ਤੇ ਅੱਜ ਕਿੱਥੋਂ ਕਿੱਥੋਂ ਆਏ ਹੈਗੇ?
ਅੱਜ ਵੀਰੇ ਪਿੰਡਾਂ ਤੋਂ ਤਾਂ ਬਹੁਤ ਦੂਰ ਦੂਰ ਤੋਂ ਬੰਦੇ ਆਏ ਵੇ ਹੈਗੇ।
ਹਾਂ।
ਤੇ ਬਾਕੀ ਹਜੇ ਪਹੁੰਚੀ ਜਾਂਦੇ ਹੈਗੇ। ਹਜੇ ਮਾਲ ਤੁਹਾਨੂੰ ਪਤਾ ਹੀ ਹੈ ਵੀ ਆ ਮੌਸਮ ਦੇ ਹਿਸਾਬ ਨਾਲ ਫਿਰ ਮਾਲ ਕੇਰਾਂ ਤਾਂ ਅਗਲਾ।
ਹਾਂ, ਸ਼ਾਮ ਜਿਹੇ ਨੂੰ ਚੱਲਦਾ ਹੁੰਦਾ ਤਿੰਨ ਚਾਰ ਵਜੇ, ਹੈ ਨਾ?
ਹਾਂ ਹਾਂ ਹਾਂ, ਤਿੰਨ ਚਾਰ ਵਜੇ ਨੂੰ ਪੂਰਾ।
ਉਦੋਂ ਹੀ ਸੌਦੇ ਸੁੱਦੇ ਹੋਣੇ ਹੈਗੇ।
ਹਾਂ ਹਾਂ ਹਾਂ, ਸੌਦੇ ਵੀਰੇ ਵਧੀਆ ਹੁੰਦੇ ਹੈਗੇ।
ਠੀਕ ਹੈ। ਤੇ ਹੁਣ ਹੋਇਆ ਸੌਦਾ ਚ ਕੀ ਹੈ ਨਹੀਂ?
ਹਜੇ ਵੀਰੇ ਬਸ ਆਹ ਦੇ ਹੁਣ ਸਟਾਰਟਿੰਗ ਜੀ ਹੋ ਚੱਲੀ ਬਸ, ਤੇ ਬਸ ਸੌਦੇ ਹੋ ਜਾਣਗੇ, ਦੋ ਤਿੰਨ ਸੌਦੇ ਹੋ ਜਾਣਗੇ।
ਅੱਛਾ, ਠੀਕ ਹੈ।
ਹਾਂ, ਤੇ ਬਾਕੀ ਹਜੇ ਅੱਗੋਂ ਗਾਂਹ ਵੀ ਕੰਮ ਚੱਲੂਗਾ।
ਹੂੰ। ਗਿਆਨੀ, ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਕੱਲ ਬੇਰੁਜ਼ਗਾਰੀ ਦਾ ਅ, ਚੱਲ ਰਿਹਾ ਗਾ, ਇਹ ਰੁਜ਼ਗਾਰ ਕਿਵੇਂ ਹੈਗਾ ਬੇਰੁਜ਼ਗਾਰਾਂ ਵਾਸਤੇ, ਜਿਵੇਂ ਇਹ ਕਰਨਾ ਕਹੇ ਨੇ?
ਸਭ ਤੋਂ ਪਹਿਲਾਂ ਤਾਂ ਜੀ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰੁਜ਼ਗਾਰ ਜਿਹੜਾ ਵੀ ਹੈ, ਰੁਜ਼ਗਾਰ ਕੋਈ ਵੀ ਨਹੀਂ ਮਾੜਾ ਹੁੰਦਾ, ਕੋਈ ਛੋਟਾ ਵੱਡਾ ਨਹੀਂ, ਸਾਰੇ ਇਹ ਖੇਤੀ ਦੇ ਨਾਲ ਜੁੜੇ ਵੀ ਰੁਜ਼ਗਾਰ ਆ।
ਹੂੰ। ਕੋਈ ਛੋਟਾ ਵੱਡਾ ਨਹੀਂ ਗਾ ਕੰਮ। ਹੂੰ।
ਇੱਕ ਸਾਨੂੰ ਐਂ ਲੱਗਦਾ ਵੀ ਅੱਖਾਂ ਨਹੀਂ ਭੇਡਾਂ ਬੱਕਰੀਆਂ ਵਾਲੇ ਵੀ ਪਤਾ ਨਹੀਂ ਛੋਟੇ ਲੋਕ ਆ ਜਾਂ ਕੰਮ ਛੋਟਾ ਗਾ, ਨਹੀਂ, ਇਹ ਕਾਰੋਬਾਰ ਤਾਂ ਵੱਡੇ ਵੱਡੇ ਧਨਾਢ ਲੋਕਾਂ ਦੇ ਚਲਾਏ ਵੇ ਆ।
ਹਾਂ ਹਾਂ ਹਾਂ। ਹੂੰ।
ਬਹੁਤ ਵਧੀਆ ਕਾਰੋਬਾਰ ਆ, ਬਹੁਤ ਵਧੀਆ।
ਹੂੰ।
ਇੱਥੇ ਇਹ ਜਿਹੜਾ ਬੱਕਰੀ ਮੇਲਾ ਹਰੇਕ ਮਹੀਨੇ ਦੀ ਚਾਰ ਤਰੀਕ ਨੂੰ ਲਾਉਂਦੇ ਆ, ਅ, ਤਕਰੀਬਨ ਨਗਰ ਦੇ ਸਹਿਯੋਗ ਦੇ ਨਾਲ ਹੀ।
ਹੂੰ।
ਇਹ ਬਾਈ ਹਰਦੀਪ ਸਿੰਘ ਜੀ, ਇਹ ਬਾਈ ਸੱਤਾ ਜੀ, ਬੂਟਾ ਜੀ, ਤੇ ਸਾਡੇ ਇੱਕ ਉਧਰ ਬੈਠੇ ਨੇ, ਕੀ ਮਾਮੇ ਦਾ ਨਾਮ,
ਠੀਕ ਹੈ। ਹਾਂ। ਹੂੰ। ਹੂੰ।
ਦਰਸ਼ਨ।
ਦਰਸ਼ਨ ਸਿੰਘ ਜੀ, ਤੇ ਹੋਰ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਚਾਰ ਤਰੀਕ ਨੂੰ ਮੇਲਾ ਲਾਉਂਦੇ ਨੇ।
ਹਾਂਜੀ। ਹੂੰ। ਹਾਂ।
ਬਾਕੀ ਇੱਥੇ ਵੀ ਇਹਨਾਂ ਦਾ ਵੀ ਬਹੁਤ ਵਧੀਆ ਇਹ ਰੁਜ਼ਗਾਰ, ਬਹੁਤ ਵਧੀਆ ਪ੍ਰੋਗਰਾਮ ਆ। ਮੈਂ ਤਾਂ ਕਹਿੰਦਾ ਹਰੇਕ ਨੌਜਵਾਨ ਵੀਰ ਨੂੰ ਇਹ ਪਸ਼ੂ ਪਾਲਣ ਨਹੀਂ ਆਉਣਾ ਚਾਹੀਦਾ, ਕਿਉਂਕਿ ਲੋਕ ਵਿਦੇਸ਼ਾਂ ਨੂੰ ਤੁਰੇ ਜਾਂਦੇ ਆ, ਪਸ਼ੂ ਪਾਲਣ ਆ ਜਿਹੜਾ ਉਹ ਛੱਡੀ ਜਾਂਦੇ ਆ ਜੀ।
ਹੂੰ। ਠੀਕ ਹੈ। ਹਾਂ। ਹੂੰ। ਹਾਂ।
ਇਹ ਅੱਗੇ ਸਾਡੇ ਲੋਕਾਂ ਦਾ ਮੁੱਖ ਕਿੱਤਾ ਸੀਗਾ, ਅਸੀਂ ਆਪਦੇ ਮੁੱਖ ਕਿੱਤੇ ਤੋਂ ਭੱਜ ਚੱਲੇ।
ਹੂੰ। ਹਾਂ।
ਤੇ ਇਹੀ ਬੇਨਤੀ ਕਰਾਂਗੇ ਨੌਜਵਾਨਾਂ ਨੂੰ ਕਿ ਭਾਈ ਆਪਦੇ ਮੁੱਖ ਕਿੱਤੇ ਵੱਲੀ ਆਓ, ਵੀ ਜੇ ਆਪਾਂ ਕੰਮ ਕਰਾਂਗੇ ਤਾਂ ਹੀ ਆਪਾਂ ਰੱਜ ਕੇ ਖਾਵਾਂਗੇ।
ਹੂੰ ਹਾਂ
ਇਹਨਾਂ ਦਾ ਧੰਨਵਾਦ ਆ ਬਹੁਤ ਬਹੁਤ, ਜਿਹੜਾ ਕਿ ਉਤਸ਼ਾਹ ਬਣਾਉਂਦੇ ਹੈਗੇ, ਉਤਸ਼ਾਹ ਦੇ ਨਾਲ ਮੁੰਡੇ ਆਉਂਦੇ ਵੀ ਆ।
ਹਾਂ ਹੂੰ
ਪਿੰਡ ਚੋਂ ਵੀ ਬਹੁਤ ਸਾਰੇ ਵੀਰਾਂ ਨੇ ਇੱਕ ਇੱਕ ਦੋ ਦੋ ਨਾਲ ਰੱਖੇ ਹੈਗੇ।
ਹਾਂ ਹਾਂ।
ਧੰਨਵਾਦ ਆ ਜੀ।
ਤੇ ਜਿਵੇਂ ਕਿਸੇ ਨੇ ਨਵਾਂ ਕੰਮ ਸਟਾਰਟ ਕਰਨਾ ਸੱਤੇ, ਥੋੜੇ ਤੋਂ ਕਰੇ, ਕਿਵੇਂ ਕਿਸ ਹਿਸਾਬ ਨਾਲ ਕਰੇ?
ਵੀਰੇ ਐਂ ਤਾਂ ਹੁਣ ਨਵਾਂ ਕੰਮ ਤਾਂ ਚਾਹੇ ਭਾਵਾਂ ਦੀ ਦੇਸੀ ਬੱਕਰੀਆਂ ਤੋਂ ਸਟਾਰਟ ਕਰ ਲਏ, ਭਾਵਾਂ ਦੀ ਇੱਕ ਦੋ ਬੱਕਰੀਆਂ ਤੋਂ ਸਟਾਰਟ ਕਰ ਲਏ, ਚਾਹੇ ਚਾਰਾਂ ਪੰਜਾਂ ਤੋਂ ਕਰ ਲਏ, ਪਰ ਉਹਨੂੰ ਥੋੜ੍ਹੀ ਨੌਲੇਜ ਹੋਣੀ ਜ਼ਰੂਰੀ ਹੈ।
ਹਾਂ ਹਾਂ, ਮਤਲਬ ਤੁਹਾਡੇ ਨਾਲ ਸੰਪਰਕ ਕਰ ਸਕਦਾ ਉਹ ਜੇ ਕਿਸੇ ਨੇ ਨੌਲੇਜ ਲੈਣੀ ਆ, ਤੁਹਾਡੇ ਕੋਲ ਮਿਲ ਵੀ ਜਾਣਗੇ ਨਗ।
ਹਾਂ ਹਾਂ ਵੀਰੇ, ਹਾਂ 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 ਵੀਰੇ, ਮਿਲ ਜਾਣ।
ਤੇ ਅੱਜ ਕੱਲ੍ਹ ਕਿਹੜਾ ਕਿਹੜੀ ਨਸਲ ਚੱਲਦੀ ਹੈ ਜ਼ਿਆਦੇ?
ਹੈ ਤਾਂ ਬੀਟਲ ਜ਼ਿਆਦਾ ਚੱਲਦੀ ਹੈ ਵੀਰੇ।
ਅੱਛਾ।
ਹਾਂ, ਬੀਟਲ ਵੱਧ ਚੱਲਦੀ ਹੈਗੀ, ਪਰ ਜੇ ਦੇਸੀ ਤੋਂ ਸਟਾਰਟਿੰਗ ਕਰੇ ਤਾਂ ਬੰਦਾ ਬਾਹਲੀ ਚੰਗੀ ਗੱਲ ਹੈ, ਕਿਉਂਕਿ ਉਹ ਥੋੜ੍ਹੇ ਭਾਅ ਨਾਲ ਮਿਲ ਜਾਂਦਾ ਜਾਨਵਰ।
ਹੂੰ ਠੀਕ ਆ।
ਅਤੇ ਬਾਕੀ ਬਰੀਡ ਬਣਾਉਣੀ ਆ, ਬਰੀਡ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਬਰੀਡਰ ਦੇ ਸਿਰ 'ਤੇ ਬਰੀਡ ਬਣਦੀ।
ਹਾਂ, ਤੇ ਜੇ ਕਿਸੇ ਨੇ ਕੰਮ ਸਟਾਰਟ ਕਰਨਾ, ਕਿੰਨੇ ਕੁ ਪੈਸਿਆਂ 'ਚ ਕੰਮ ਸਟਾਰਟ ਹੋ ਜਾਂਦਾ ਇਹ ਸ਼ੁਰੂ ਕਰ?
ਕੰਮ ਤਾਂ ਵੀਰੇ ਹੁਣ ਐਂ ਵੀ ਕੰਮ ਤਾਂ ਚਾਹੇ ਭਾਵੇਂ ਦੀ ਜੇ ਮੰਨ ਲਾ ਇੱਕ ਨਾਗ ਲੈਣਾ ਹੈਗਾ, ਚੌਦਾਂ ਪੰਦਰਾਂ ਹਜ਼ਾਰ ਤੋਂ ਵੀ ਸਟਾਰਟ ਹੁੰਦਾ ਹੈਗਾ, ਅਤੇ ਜੇ ਮੰਨ ਲਓ ਜਾਂਦੀ ਆਪਾਂ ਪੰਜ ਸੱਤ ਨਾਗ ਲੈਣੇ ਹੈਗੇ, ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਤੋਂ ਸੱਤਰ ਹਜ਼ਾਰ ਦੇ ਵਿੱਚ ਵੀ ਹੋ ਜਾਂਦਾ ਹੈਗਾ ਕੋਈ ਚੰਗੇ।
ਹਾਂ, ਠੀਕ ਹੈ, ਠੀਕ ਹੈ,
ਬਾਕੀ ਅੱਡੋ ਅੱਡੀ ਦੇਖੋ ਦੇਖ ਜੋ ਵੀ।
ਠੀਕ ਹੈ। ਤੇ ਚਲੋ ਆਪਾਂ ਦੇਖੀਏ ਮੰਡੀ 'ਚ ਕਿੱਥੋਂ ਕਿੱਥੋਂ ਆਏ ਆਪਣਾ।
ਹਾਂ ਹਾਂ, ਚਲੋ ਵੀਰੇ, ਚਲੋ ਚਲੋ।
ਵੀ ਬਣਦੀ ਆ।
ਇਹ ਬੈਠੇ ਆ ਸਾਡੇ ਪਿੰਡ ਦੇ ਬਜ਼ੁਰਗ, ਇਹ ਵੀ ਬੱਕਰੀ ਮੇਲਾ ਦੇਖਣ ਆਏ ਆ।
ਠੀਕ ਹੈ, ਠੀਕ ਹੈ ਬਾਈ।
ਤੇ ਆਪਾਂ ਹੁਣ ਚੱਲਦੇ ਆਂ ਗਾਂਹ, ਤੁਹਾਨੂੰ ਦਿਖਾਉਣੇ ਆਗੇ ਕਿੱਥੋਂ ਕਿੱਥੋਂ ਆਏ ਹੈਗੇ ਆਪਣੇ ਮੇਲੇ ਤੇ।
ਹੋ ਜਾ।
ਹਾਂ ਵੀਰੇ, ਕਿਹੜਾ ਪਿੰਡ ਆ ਤੁਹਾਡਾ?
ਆਹੀ ਪਿੰਡ ਵੀਰੇ, ਬਿਲਾਸਪੁਰ।
ਬਿਲਾਸਪੁਰ ਹੀ ਆ।
ਹਾਂਜੀ
ਇਹ ਜਿਹੜੇ ਤੁਸੀਂ ਲੈ ਕੇ ਆਏ ਆ ਇਹ ਦੋ ਨਿੱਕੇ ਨਿੱਕੇ ਜਾਨਵਰ, ਇਹ ਕਿਹੜੀ ਨਸਲ ਹੈਗੀ ਇਹ?
ਹਾਂਜੀ। ਇਹ ਬਰਬਰੀ ਆ, ਦੇਸੀ ਹੈ ਜੀ।
ਅੱਛਾ, ਇਹ ਕਿੰਨੇ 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 ਉਮਰ ਦੇ ਇਹ?
ਇਹ ਸਾਲ ਕੁ ਦੀ ਹੈ ਜੀ, ਆ ਤਿੰਨ ਚਾਰ ਮਹੀਨਿਆਂ ਦੀ।
ਹਾਂ, ਅੱਛਾ। ਤੇ ਕਿਵੇਂ ਤੁਸੀਂ ਹੁਣ ਇੱਥੇ ਵੇਚਣ ਆਏ ਆ ਇਹ?
ਹਾਂਜੀ।
ਕੋਈ ਲੱਗਿਆ ਗਾਹਕ ਕਿਵੇਂ?
ਹਾਂਜੀ, ਲੱਗ ਗਏ ਜੀ।
ਅੱਛਾ, ਕੀ ਰੇਟ ਰੂਟ ਰੱਖਿਆ ਇਹਨਾਂ ਦਾ?
ਇਹਨਾਂ ਦਾ ਬਾਰਾਂ ਹਜ਼ਾਰ ਰੱਖੇ ਦੋਨਾਂ ਦਾ ਜੀ।
ਦੋਨਾਂ ਦਾ ਬਾਰਾਂ ਹਜ਼ਾਰ?
ਹਾਂਜੀ।
ਠੀਕ ਆ। ਕਿੱਥੋਂ ਤੱਕ ਲੱਗ ਗਿਆ ਹੁਣ ਤੱਕ?
ਇਹ ਤੇ ਪਝੱਤਰ ਸੌ ਲੱਗ ਗਏ।
ਅੱਛਾ, ਕਿੱਥੋਂ ਤੱਕ ਛੱਡਨੇ ਆ?
ਨੌ ਕੁ ਦਾ ਹੀ ਛੱਡ ਦਾਂਗੇ।
ਠੀਕ ਆ, ਹਜੇ ਚੱਲੀ ਜਾਂਦਾ ਕੋਈ ਨੂੰ ਪ੍ਰੋਗਰਾਮ, ਆ ਜਾਣਗੇ ਹੋਰ।
ਹਾਂ।
ਹਾਂਜੀ ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ ਜੀ?
ਚੰਨਣ ਵਾਲਾ ਜੀ।
ਚੰਨਣ ਵਾਲਾ।
ਹਾਂਜੀ।
ਤੁਸੀਂ ਅੱਜ ਬਿਲਾਸਪੁਰ ਬੱਕਰੀ ਮੇਲੇ ਤੇ ਆਏ ਆ, ਪਹਿਲੀ ਵਾਰੀ ਆਏ ਕਿ ਅੱਗੇ ਵੀ ਆਉਣੇ ਹੁੰਦੇ ਆ?
ਅੱਗੇ ਵੀ ਆਉਂਦੇ ਆ।
ਤੇ ਕਿਹੜੇ ਕਿਹੜੇ ਤੁਸੀਂ ਜਾਨਵਰ ਜਿਹੜੇ ਲੈ ਕੇ ਆਏ ਤੁਸੀਂ ਇਹ ਕੀ?
ਅੱਜ ਅਸੀਂ ਤਾਂ ਖਰੀਦਣੇ ਵੀ ਅਸੀਂ ਤਾਂ ਤੇ ਲੈ ਕੇ ਵੀ ਦੋ ਆਏ ਆ ਜੀ।
ਹਾਂ, ਅੱਛਾ, ਦੋ ਲੈ ਕੇ ਆਏ ਆ।
ਹਾਂਜੀ।
ਇਹ ਵੇਚਣੇ ਆ, ਹੋਰ ਖਰੀਦਣੇ ਆ?
ਹਾਂ।
ਤੇ ਇਹ ਕਿਹੜੀਆਂ ਨਸਲਾਂ ਦੋਨੇ ਇਹ?
ਆਹ ਦੇਸੀ ਆ ਜੀ, ਉਹ ਵਧੀਆ ਚ ਆ।
ਅੱਛਾ, ਠੀਕ ਆ। ਕਿਵੇਂ ਆਇਆ ਗਾਹਕ ਲੱਗਿਆ ਕਿਵੇਂ ਸੌਦਾ ਸੁਦਾ ਦਾ ਨੇੜੇ ਲੱਗਿਆ ਕਿ ਨਹੀਂ?
ਗਾਹਕ ਕੋਈ ਨਹੀਂ ਲੱਗਿਆ।
ਕੋਈ ਨਹੀਂ ਆਇਆ ਹਜੇ। ਠੀਕ ਆ।
ਚਲੋ ਅੱਗੇ ਦੇਖਦੇ ਹਾਂ, ਆਜੋ।
ਹੂੰ, ਦੋ ਹੀ ਆ।
ਦੋ ਹੀ ਆ, ਦੋ ਹੀ ਆ, ਦੋ ਦੰਦ।
ਦੋ ਆ।
ਹਾਂਜੀ ਬਾਈ, ਕਿਹੜਾ ਪਿੰਡ ਆਪਣਾ ਜੀ?
ਮਾਛੀ ਕੇ ਆਏ।
ਮਾਛੀ ਕਿਆ। ਇਹ ਤੁਸੀਂ ਕੀ ਕਿਹੜੇ ਕਿਹੜੇ ਜਾਨਵਰ ਲੈ ਕੇ ਆਏ ਅੱਜ ਇੱਥੇ?
ਅਸੀਂ ਇੱਕ ਆਹ ਪੱਠਾ ਜੀ, ਇੱਕ ਉਹ ਬੱਕਰੀ ਖੜੀ ਹੈ ਮਗਰ।
ਅੱਛਾ ਜੀ, ਇਹ ਕਿਹੜੀ ਨਸਲ ਆ, ਬੀਟਲ ਹੀ ਆ ਇਹ?
ਨਸਲ ਨੁਸਲ ਦਾ ਤਾਂ ਸਾਨੂੰ ਨਹੀਂ ਪਤਾ ਕਿਹੜੀ
ਦੇਸੀ ਹੈ।
ਅੱਛਾ, ਦੇਸੀ ਹੀ ਆ।
ਦੇਸੀ ਦੇਸੀ ਆ।
ਠੀਕ ਹੈ, ਤੇ ਕਿਵੇਂ ਲੱਗਿਆ ਗਾਹਕ ਗੂਕ?
ਗਾਹਕ ਕੋਈ ਲੱਗਿਆ ਨਹੀਂ ਖਾਸ, ਗਾਹਕ ਕੀ ਕਰਦਾ।
ਅੱਛਾ, ਅੱਗੇ ਵੀ ਆਉਣੇ ਹੁੰਦੇ ਆ ਕਿ ਪਹਿਲੀ ਵਾਰੀ ਆਏ ਆ ਜੀ?
ਨਹੀਂ, ਅੱਗੇ ਵੀ ਆਏ ਦੋ ਤਿੰਨ ਵਾਰ।
ਠੀਕ ਆ, ਤੁਹਾਨੂੰ ਕਿੰਨਾ ਟਾਈਮ ਆ ਕੰਮ ਚਲਾਏ ਨੂੰ ਜੀ, ਆਪਦਾ ਸਟਾਰਟ ਕਰੇ ਨੂੰ?
ਵੇਖ ਦੋ ਤਿੰਨ ਸਾਲ ਹੋ ਗਏ।
ਦੋ ਤਿੰਨ ਸਾਲ ਹੋ ਗਏ। ਠੀਕ ਹੈ।
ਇਹਨੂੰ ਨੇੜੇ ਕਰ ਲੈ, ਤੇਰੇ ਕੋਲੇ ਤਾਂ ਖੜੂਗਾ।
ਆ ਵੀ ਮੁੰਡਾ ਆਪਣਾ ਛੋਟੀ ਉਮਰ ਦਾ ਹੀ ਆ, ਇਹ ਲੈ ਕੇ ਆਇਆ, ਬੱਕਰਾ ਲੈ ਕੇ ਆਂਦੀ।
ਹਾਂਜੀ।
ਕਿਹੜਾ ਪਿੰਡ ਆ ਤੁਹਾਡਾ?
ਮਾਛੀ ਕੀ ਹੈ ਜੀ।
ਮਾਛੀ ਗਈ ਆ।
ਦੋ ਦੰਦੀ ਆ।
ਤੇ ਅੱਛਾ, ਇਹ ਕਿਹੜੀ ਨਸਲ ਹੈਗੀ?
ਹਾਂਜੀ। ਇਹ ਬੀਟਲ ਆ ਜੀ।
ਬੀਟਲ ਆ।
ਹਾਂਜੀ।
ਤੇ ਕੀ ਰੱਖਿਆ ਰੇਟ ਰੂਟ ਇਹਦਾ?
ਰੇਟ ਪੱਚੀ ਹਜ਼ਾਰ ਆ ਜੀ, ਮਾਨ ਤਾਨ ਕਰ ਦਾਂਗੇ ਜੀ।
ਅੱਛਾ, ਠੀਕ ਆ।
ਹਾਂਜੀ।
ਲੱਗਿਆ ਗਾ ਕੋਈ ਹਜੇ ਕਿ ਨਹੀਂ?
ਨਹੀਂ ਲੱਗਿਆ ਨਹੀਂ ਇਹ।
ਅੱਛਾ, ਠੀਕ ਆ।
ਹਾਂਜੀ।
ਤੁਹਾਨੂੰ ਕਿੰਨਾ ਟਾਈਮ ਹੋਇਆ ਕੰਮ ਸਟਾਰਟ ਕਰੇ ਨੂੰ?
ਹੋ ਗਏ ਚਾਰ ਪੰਜ ਸਾਲ ਜੀ।
ਚਾਰ ਪੰਜ ਸਾਲ ਹੋ ਗਏ।
ਹਾਂਜੀ।
ਕਿੰਨੇ ਜਾਨਵਰ ਰੱਖੇ ਹੁਣ ਤੇਰੇ?
ਹੈਗੇ ਜੀ ਸੱਤ ਅੱਠ ਘਰੇ ਆਪਣੇ।
ਸੱਤ ਅੱਠ ਹੈਗੇ ਆ।
ਹਾਂਜੀ।
ਠੀਕ ਹੈ। ਹਾਂਜੀ ਬਾਈ ਜੀ, ਕਿਹੜਾ ਪਿੰਡ ਆਪਣਾ ਜੀ?
ਕੁੱਸਾ ਪਿੰਡ ਹੈ ਜੀ।
ਖੁੱਸਾ। ਕੀ ਕੀ ਲੈ ਕੇ ਆਏ, ਕਿਹੜੀਆਂ ਨਸਲਾਂ ਲੈ ਕੇ ਆਏ ਤੁਸੀਂ ਅੱਜ?
ਆਹ ਬੀਟਲ ਆ ਜੀ, ਆਹ ਬੱਕਰਾ ਲੱਗ ਜਾਂਦਾ ਨਾਲ ਇਹਦੇ, ਦੋ ਨਾਗ ਲੈ ਕੇ ਆਏ।
ਹਾਂ, ਅੱਛਾ, ਠੀਕ ਆ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ ਬਿਲਾਸਪੁਰ ਮੰਡੀ ਤੇ?
ਹੋ ਗਏ ਸਾਨੂੰ ਤਿੰਨ ਚਾਰ ਮਹੀਨੇ ਹੋ ਗਏ।
ਤਿੰਨ ਚਾਰ ਮਹੀਨੇ ਹੋ ਗਏ। ਵਧੀਆ ਲੱਗ ਜਾਂਦਾ, ਸੌਦੇ ਸੁਦੇ ਹੋ ਜਾਂਦੇ ਹੈਗੇ?
ਸੌਦੇ ਪੂਰੇ ਵਧੀਆ ਹੁੰਦੇ ਜੀ। ਪਿਛਲੀ ਵਾਰ ਬਹੁਤ ਵਧੀਆ ਹੋਏ ਤਕਰੀਬਨ।
ਠੀਕ ਹੈ, ਠੀਕ ਹੈ। ਤੇ ਹੁਣ ਹਜੇ ਥੋੜ੍ਹਾ ਲੇਟ ਆ ਕੰਮ ਨਾ, ਠੰਡਾ ਕੰਮ ਮੌਸਮ ਦਾ ਕਰਕੇ।
ਲੇਟ ਇੱਕ ਮੌਸਮ ਖਰਾਬ ਹੋ ਗਿਆ ਜੀ, ਕੱਚਾ ਮੌਸਮ ਦਾ ਕਰਕੇ।
ਹਾਂ, ਠੰਡਾ। ਠੀਕ ਹੈ, ਕੋਈ ਨਹੀਂ ਹੈਗਾ ਟਾਈਮ ਹਜੇ, ਹਜੇ ਆਈ ਜਾਂਦੇ ਆ।
ਹਾਂ, ਬਸ ਤਿੰਨ ਚਾਰ ਵਜੇ ਲੱਗ ਜਾਣੇ ਸੌਦੇ ਹੋਣ।
ਹਾਂ, ਠੀਕ ਆ। ਇਹ ਵੀ ਆਪਣਾ ਬਿਲਾਸਪੁਰ ਤੋਂ ਜਸਵੀਰ ਸਿੰਘ ਆ, ਇਹ ਆਪਣਾ ਨਾਗ ਲੈ ਕੇ ਆ। ਕਿ ਕੀ ਆ ਇਹ, ਕਿਹੜੀ ਨਸਲ ਆ, ਕਿਵੇਂ ਇਹ?
ਇਹ ਦੇਸੀ ਹੈ।
ਦੇਸੀ।
ਦੇਸੀ ਆ, ਮਤਲਬ ਸੂਣ ਵਾਲੀ ਲੱਗਦੀ ਨਾ ਇਹ।
ਹਾਂਜੀ ਹਾਂਜੀ, ਸੋਨਾ ਦੀ
ਠੀਕ ਹੈ। ਕਿੰਨੀ ਉਮਰ ਹੈ ਇਹਦੀ?
ਆਪਾਂ ਲਈ ਸੀ ਜੀ।
ਅੱਛਾ,
ਹਾਂ, ਐ ਨਹੀਂ ਪਤਾ ਵੀ ਕਿੰਨੇ ਆ, ਛੇ ਕੁ ਮਹੀਨੇ ਹੋਏ ਹੁਣ
ਤੀਜੇ ਸੂਏ। ਹੁਣ ਮਤਲਬ ਵੇਚਣੀ ਆ ਤੁਸੀਂ?
ਹਾਂਜੀ, ਵੇਚਣੀ।
ਕੀ ਰੱਖਿਆ ਰੇਟ ਰੂਟ ਦਾ?
ਪੱਚੀ ਹਜ਼ਾਰ।
ਪੱਚੀ ਹਜ਼ਾਰ।
ਹਾਂਜੀ ਹਾਂਜੀ, ਗਾਹਕ ਲੱਗਦੀ।
ਗਾਹਕ ਲੱਗਿਆ ਕੋਈ? ਠੀਕ ਹੈ, ਠੀਕ ਹੈ। ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ ਲਏ ਨੂੰ?
ਸਾਲ ਹੋ ਗਿਆ ਜੀ।
ਸਾਲ ਹੋ ਗਿਆ।
ਹਾਂਜੀ।
ਤੇ ਆਪ ਹੀ ਘਰੇ ਸਾਂਭਦੇ ਸੁੰਭਦੇ ਕਿਵੇਂ?
ਆਪ ਹੀ ਘਰੇ ਸਾਂਭਦੇ।
ਕੋਈ ਔਖਾ ਤਾਂ ਨਹੀਂ ਲੱਗਦਾ ਕੰਮ ਜੇ ਕਿਸੇ ਨੇ ਨਵਾਂ ਕੰਮ ਸਟਾਰਟ ਕਰਨਾ?
ਨਾ ਨਾ ਜੀ, ਕੋਈ ਔਖਾ ਨਹੀਂ, ਬਹੁਤ ਵਧੀਆ ਚੰਗੀ ਚੀਜ਼ ਆ।
ਵਧੀਆ ਦੇ ਵਾਸਤੇ।
ਹਾਂਜੀ, ਬਹੁਤ ਵਧੀਆ।
ਠੀਕ। ਕਿਹੜਾ ਪਿੰਡ ਆਪਣਾ ਜੀ?
ਆਪਣਾ ਹਿੰਮਤਪੁਰਾ ਜੀ।
ਅੱਛਾ, ਤੁਸੀਂ ਆ ਅੱਜ ਲੈ ਕੇ ਆਏ ਆ ਬਿਲਾਸਪੁਰ ਮੰਡੀ ਤੇ, ਕਿਹੜਾ ਕਿਹੜੀ ਨਸਲ ਆ ਇਹ?
ਇਹ ਦੇਸੀ ਹੋਏ ਜੀ।
ਦੇਸੀ ਆ।
ਹਾਂਜੀ।
ਤੇ ਤੁਸੀਂ ਪਹਿਲੀ ਵਾਰੀ ਆਏ ਕਿ ਅੱਗੇ ਵੀ ਆਉਣੇ ਹੁੰਦੇ ਇੱਥੇ?
ਨਹੀਂ, ਅੱਗੇ ਵੀ ਆਏ ਆ।
ਅੱਛਾ,
ਹਾਂ ਹਾਂ, ਬਹੁਤ ਵਧੀਆ ਇੱਥੋਂ ਦਾ ਜੀ।
ਤੇ ਤੁਹਾਡੇ ਕੋਲੇ ਕਿੰਨੇ ਨਾਗ ਆ ਗਏ?
ਮੇਰੇ ਕੋਲੇ ਹੈਗੇ ਆ ਵੀਹ ਪੱਚੀ ਨਗ ਹੈਗੇ।
ਵੀਹ ਪੱਚੀ ਨਾਗ ਹੈਗੇ ਆ।
ਹਾਂਜੀ।
ਅੱਜ ਇੱਕ ਹੀ ਲੈ ਕੇ ਆਏ ਆ?
ਅੱਜ ਇੱਕ ਹੀ ਲਿਆਂਦਾ ਜੀ।
ਤੁਸੀਂ ਲੈ ਕੇ ਵੀ ਜਾਣੇ ਇੱਥੋਂ ਕਿ ਵੇਚ ਕੇ ਜਾਣੇ ਅਗਲਾ ਇਹ?
ਇੱਥੋਂ ਲੈ ਕੇ ਵੀ ਜਾਣੇ ਜੀ, ਇੱਕ ਦੋ ਤੇ ਲਾਇਆ ਵੀ ਆ।
ਲੈ ਕੇ। ਹਾਂ,
ਹਾਂ,
ਠੀਕ ਹੈ। ਕਿਵੇਂ ਕਿਵੇਂ ਲੱਗਦਾ ਇੱਥੋਂ ਦਾ ਮੇਲਾ ਬਿਲਾਸਪੁਰ ਦਾ ਜਿਹੜਾ?
ਨਹੀਂ, ਮੇਲਾ ਬਹੁਤ ਵਧੀਆ ਜੀ ਇੱਥੋਂ ਦਾ।
ਬਹੁਤ ਵਧੀਆ ਭਰਨ ਲੱਗ ਗਿਆ ਹੁਣ।
ਹਾਂ ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ। ਲੰਗਰ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਆ ਇੱਥੇ।
ਠੀਕ ਹੈ।
ਹਾਂ, ਤੇ ਵੱਧ ਤੋਂ ਵੱਧ ਇੱਥੇ ਪਹੁੰਚਿਆ ਕਰੋ ਚਾਰ ਤਰੀਕ ਨੂੰ।
ਹਾਂ, ਨਾਲ ਪਾ ਦਿਆਂਗੇ।
ਹਾਂ, ਹਰੇਕ ਮਹੀਨੇ ਦੀ ਚਾਰ ਤਰੀਕ ਨੂੰ।
ਹਾਂ ਹਾਂ ਜੀ, ਹਾਂ।
ਹਾਂ, ਠੀਕ ਹੈ।
ਠੀਕ ਆ।
ਹਾਂ ਵੀਰੇ, ਕਿਹੜੇ ਪਿੰਡੋਂ ਆਏ ਤੁਸੀਂ?
ਰਾਮੇ ਤੋਂ।
ਰਾਮੇ ਤੋਂ। ਤੁਸੀਂ ਜਿਹੜਾ ਅੱਜ ਬਿਲਾਸਪੁਰ ਬੱਕਰੀ ਮ- ਮੇਲੇ ਤੇ ਆਏ ਤੁਸੀਂ, ਕਿੰਨੇ ਨਗ ਲੈ ਕੇ ਆਏ ਤੁਸੀਂ ਇਹ ਆਪਦੇ?
ਅਸੀਂ ਜੀ ਇਹ ਹੈਗੇ ਆ ਨਿੱਕੇ ਮੋਟੇ ਪੈਂਤੀ ਨਗ ਹੋਣਗੇ।
ਪੈਂਤੀ ਨਗ ਆ। ਅੱਗੇ ਵੀ ਆਉਣੇ ਹੁੰਦੇ ਕਿ ਪਹਿਲੀ ਵਾਰੀ ਆਏ ਅੱਜ?
ਨਹੀਂ, ਅੱਗੇ ਵੀ ਆਉਣੇ ਜੀ।
ਕਿਵੇਂ ਲੱਗਦੇ ਸੌਦੇ ਸੌਦੇ ਹੁੰਦੇ ਵਧੀਆ ਇੱਥੇ?
ਵਧੀਆ ਹੁੰਦੇ ਜੀ।
ਤੇ ਅੱਜ ਤੁਸੀਂ ਹੁਣ ਲੇਟ ਆਏ ਆ ਕਿ ਇਸੇ ਟਾਈਮ ਹੀ ਆਉਣੇ ਨੇ ਅੱਗੇ ਵੀ?
ਲੇਟ ਹੋ ਗਈ, ਉਹ ਬੱਕਿਆਂ ਵੇਲੇ ਚਾਰ ਚੂਰ ਕੇ ਲਿਆਉਣਾ ਹੁੰਦਾ ਮਾਲ, ਫੇਰ ਹੀ ਖੜੂਗਾ ਮਾਲ।
ਅੱਛਾ, ਠੀਕ ਹੈ। ਕਿੰਨੇ ਨਗ ਵੇਚਣ ਵਾਲੇ ਸਾਰੇ ਵੇਚਣੇ ਇਹਨਾਂ ਚੋਂ?
ਨਹੀਂ, ਸਾਰੇ ਨਹੀਂ ਵੇਚਣੇ, ਜੇ ਕੋਈ ਵਿੱਚੋਂ ਵਿਕ ਗਿਆ ਵੀ ਦੇ ਦਾਂਗੇ,
ਹਾਂ, ਅੱਛਾ, ਖਰੀਦਣੇ ਵੀ ਆ ਕੁਛ?
ਕਈ ਵਾਰ ਲੈ ਵੀ ਲਈਦਾ।
ਠੀਕ ਆ। ਆਹ ਜਿਹੜਾ ਇਹ ਕੀ ਬੱਕਰਾ ਹੈਗਾ, ਇਹ ਕਿਹੜੀ ਨਸਲ ਦਾ ਦਿਖਾਈ ਅੰਦਰ, ਕਿਹੜੀ ਨਸਲ ਦਾ ਇਹ?
ਇਹ ਬੱਕਰਾ ਇਹਦਾ ਬੀਟਲ ਨਾ ਜੀ।
ਬੀਟਲ। ਠੀਕ ਆ। ਇੱਧਰ ਆਹ ਇਹਨਾਂ ਦੇ ਕੱਦ ਕਾਠ ਬੜੇ ਆ, ਇਹ ਕਿਹੜੀ ਨਸਲ ਹੈ?
ਹਾਂਜੀ, ਇਹ ਬੀਟਲ ਹੀ ਆ ਸਾਰੇ।
ਬੀਟਲ ਹੀ ਆ।
ਹਾਂਜੀ,
ਆ ਵੀ ਬੀਟਲੀ ਹੈ।
ਠੀਕ।
ਆਹ ਰੰਗ ਹੀ ਅੱਡੋ ਅੱਡ ਆ ਇਹਨਾਂ ਦਾ।
ਅੱਛਾ, ਠੀਕ ਹੈ। ਫਤਿਹ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਹਾਡਾ ਚਾਰ ਤਰੀਕ ਨੂੰ ਬੱਕਰੀ ਮੇਲਾ ਕਰਵਾਇਆ ਜਾ ਰਿਹਾ, ਦਰਸ਼ਕਾਂ ਨੂੰ ਕੀ ਕਹੋਗੇ ਵੀ ਕਿਵੇਂ ਪਹੁੰਚਣ ਇੱਥੇ?
ਵੀਰੇ ਯਾਰ ਵੱਧ ਤੋਂ ਵੱਧ ਇੱਥੇ ਮੇਲੇ ਤੇ ਪਹੁੰਚਿਆ ਕਰੋ। ਪਤਾ ਕੀ ਗੱਲ ਆ, ਜੇ ਆਪਾਂ ਨੇੜੇ ਮੇਲੇ ਦਾ ਉਤਸ਼ਾਹ ਵਧਾਵਾਂਗੇ ਤਾਂ ਫੇਰ ਹੀ ਆ, ਕਿਉਂਕਿ ਆਪਾਂ ਰਲ ਕੇ ਇੱਕ ਦੂਜੇ ਦੇ ਨਾਲ ਹੀ ਖੜ ਕੇ ਆਪਾਂ ਉਹ ਕਰ ਸਕਦੇ ਆਂਗੇ।
ਹੂੰ ਹੂੰ
ਇਕੱਲਾ ਜਾਣਾ ਕੋਈ ਵੀ ਵੱਡਾ ਨਹੀਂ ਹੋ ਸਕਦਾ।
ਹੂੰ
ਆਪਾਂ ਦੂਰ ਨੂੰ ਤਾਂ ਭੱਜਦੇ ਆ ਮੰਡੀਆਂ ਤੇ, ਤੇ ਆਪਾਂ ਨੇੜੇ ਪਿੰਡ ਦੇ ਨੇੜੇ ਨਹੀਂ ਆਪਾਂ ਆ ਸਕਦੇ, ਫਿਰ ਇਹ ਤਾਂ ਵੀਰੇ ਸੋਚਣ ਵਾਲੀ ਗੱਲ ਆ।
ਹੂੰ ਹੂੰ ਹੂੰ
ਤੇ ਬਾਕੀ ਆਇਆ ਵੀ ਆਪਾਂ ਤਾਂ ਇਹ ਕਹਿੰਦੇ ਆ ਵੀ ਕੋਈ ਹਰੇਕ ਘਰ ਯਾਰ ਇੱਕ ਇੱਕ ਦੋ ਦੋ ਨਗ ਰੱਖੋ, ਕਿਉਂਕਿ ਇਹ ਚੀਜ਼ ਕਿੱਤਾ ਵਧੀਆ ਹੈਗਾ ਤੇ ਇਹਦੇ ਬਾਰੇ ਹਰੇਕ ਬੰਦੇ ਨੂੰ ਨੌਲੇਜ ਹੋਣੀ ਜ਼ਰੂਰੀ ਹੈ ਜੀ।
ਹੂੰ ਹੂੰ ਹਾਂ ਹੂੰ ਠੀਕ
ਤੇ ਬਾਕੀ ਬਾਈ amandhaliwal, ਧੰਨਵਾਦ ਆ ਤੇਰਾ ਜਿਹੜਾ ਇੱਥੇ ਪਹੁੰਚਿਆ ਤੂੰ ਸਾਡੇ ਵਿੱਚ, ਤੇ ਗਾਂਹ ਵਾਸਤੇ ਵੀ ਆਪਾਂ ਕਹਿੰਦੇ ਵੀ
ਠੀਕ ਹੈ। ਤੇ ਜਿਵੇਂ ਜਿਹੜੇ ਆਉਂਦੇ ਹੈਗੇ ਆਪਣੇ ਅ, ਮੇਲੇ ਤੇ, ਉਹਨਾਂ ਵਾਸਤੇ ਲੰਗਰ ਪਾਣੀ ਦਾ ਪ੍ਰਬੰਧ ਕਿਵੇਂ ਤੁਹਾਡਾ ਚੱਲਦਾ ਹੁੰਦਾ?
ਹਾਂ ਵੀਰੇ, ਲੰਗਰ ਪਾਣੀ ਦਾ, ਚਾਹ ਪਾਣੀ ਦਾ ਪ੍ਰਬੰਧ ਆਪਣਾ ਪੂਰਾ ਹੁੰਦਾ ਹੈਗਾ, ਤੇ ਆਪਾਂ ਨੂੰ ਹਰੇਕ ਮੰਡੀ ਤੇ ਆਪਾਂ ਕਦੇ ਵੀ ਕਿਸੇ ਨੂੰ ਆਏ ਨਹੀਂ ਵੀ ਜਾਂਦੀ ਲੰਗਰ ਪਾਣੀ ਤੋਂ ਬਿਨਾਂ ਜਾਣ ਦਿੱਤਾ, ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਚੱਲਦਾ ਹੈਗਾ, ਤੇ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਹਾਂ ਹੂੰ ਠੀਕ ਆ। ਠੀਕ ਆ। ਹੂੰ
ਬਾਕੀ ਪ੍ਰਬੰਧ ਬਹੁਤ ਵਧੀਆ, ਹਰੇਕ ਚੀਜ਼ ਦਾ ਪ੍ਰਬੰਧ ਵਧੀਆ ਹੈਗਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ।
ਠੀਕ ਹੈ, ਧੰਨਵਾਦ।
ਠੀਕ।
ਇੱਥੇ ਆਏ ਵੀ ਤੂੰ।
ਬਾਬੂ, ਕਿਹੜਾ ਪਿੰਡ ਆਪਣਾ?
ਛੋਟਾ ਛੀਨੀ ਵਾਲਾ।
ਥੋੜਾ ਹਿੰਦੀ ਵਾਲਾ। ਇਹ ਤੁਸੀਂ ਜਾਨਵਰਾਂ ਦੇ ਕੀ ਕੱਪੜੇ ਕੁੱਪੜੇ ਲੈ ਕੇ ਆਏ, ਕੀ ਕੁਛ ਹੈ ਇਹ? ਮੈਂ ਕਿਹਾ
ਇਹ ਦੱਸ ਦੇ ਕੀ ਕੀ ਲਿਆਂਦਾ।
ਕੀ ਕੁਛ ਲੈ ਕੇ ਆਂਦਾ ਇਹ?
ਕੁਛ ਨਹੀਂ ਸੁਣਿਆ।
ਇਹ ਕਹਿੰਦਾ ਵੀ ਕੀ ਕੀ ਲਿਆਂਦਾ ਗਿਆਨੀ, ਕਹਿੰਦਾ ਉਹ ਦੱਸ ਦੇ।
ਇਹ ਆ ਵੀਹ ਵੀਹ ਦੀ ਆ।
ਹਾਂ,
ਉਹ ਐ ਨੂੰ ਹੋ ਕੇ ਉਹਨਾਂ ਨੂੰ ਦੱਸ ਵੀ।
ਸਿੱਧਾ।
ਇਹ ਬੱਕਰੀਆਂ ਦੇ ਜਿਹੜੇ ਝੋਲੇ ਝਾਲੇ ਹੁੰਦੇ ਹੈਗੇ ਪਾਉਣ ਵਾਲੇ ਨਾ, ਉਹ ਆਈ ਇੱਥੇ ਗਾਨੀਆਂ ਵਗੈਰਾ ਤੇ
ਹਾਂਜੀ ਹਾਂਜੀ, ਗਾਨੀਆਂ ਗਾਨੀਆਂ ਝੋਲੇ।
ਜਾਨੀ ਵੀ ਹੱਥ 'ਚ ਫੜਾ ਥੋੜਾ ਜਿਹਾ ਫੜਾ ਫੜਾ ਫੜਾ।
ਆਹ ਚੀਜ਼ ਆਹ ਲੈ ਕੇ ਆਏ ਆ। ਮੈਨੂੰ ਲੱਗਦਾ ਅੱਗੇ ਤਾਂ ਤੁਸੀਂ ਆਏ ਨਹੀਂ, ਪਹਿਲੀ ਵਾਰੀ ਆਏ ਨਾ?
ਨਹੀਂ ਨਹੀਂ, ਆਏ ਆ, ਅੱਗੇ ਵੀ ਆਏ ਆਉਂਦੇ ਆ, ਅੱਗੇ
ਹਾਂ, ਪਹਿਲੀ ਆਏ।
ਅੱਗੇ ਵੀ ਆਉਣੇ ਹੁੰਦੇ ਆ?
ਵੀ ਆਉਂਦੇ ਆ, ਅੱਗੇ ਆ ਹਰ ਵਾਰੀ ਆਉਂਦੇ ਆ।
ਠੀਕ ਆ, ਠੀਕ ਆ, ਚੱਲ।
ਨਹੀਂ, ਉਹ ਉਹਦੇ।
ਹੂੰ,
ਉਹਦੇ ਤੇ ਮੌਸਮ ਖਰਾਬ ਹੋਵੇ ਉਹ
ਹਾਂ, ਠੀਕ ਹੈ, ਹਾਂ ਠੀਕ।
ਚੱਲ ਆਈ ਹੁੰਦਾ ਸਿਆਣਾ ਬੰਦਾ, ਕੋਈ ਗੱਲ ਨਹੀਂ।
ਨਾਲੇ।